ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਹਰਦੀਆਂ ਮੇਰੇ
ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਈ ਅਸੀਂ ਕੁੜਤਾ ਪਜਾਮਾ ਸਮਾਉਣਾ ਦਿੱਤਾ ਸੀ ਇੱਥੇ, ਉਹ ਲੈਣ ਆਏ ਹੁਣ ਬਾਈ ਤੋਂ।
ਨਾਲ ਸ਼ਕਲ ਜੀ ਵੇਖ ਲੈਂਦੇ ਨੇ ਵੀ ਇਹ ਹੁਣ ਲਿਬੜਾ ਫਿਰਦਾ ਇਹ ਕਿੱਧਰ ਵੀ ਹੁਣ ਕਾਗਜ਼ ਹੀ ਕੋਈ ਲਵੇ ਦਾ
ਹਾਂ।
ਨਾਲ ਆਇਆ ਸ਼ੀਰਾ ਬਾਈ।
ਪਰਨਾ ਦੇ ਮਾਲਕ ਨੇ ਠੰਡਾ ਜਿਹਾ ਵਾਲ ਲਿਆ।
ਹਾਂ।
ਭਈਆ ਮੇਰੇ ਮਗਰ ਬੈਠਾ ਸੀ ਕੱਚ ਤੇ
ਬਾਅਦ ਉਹਨੇ ਕਹਾ ਭਈਏ ਨੇ ਦੋਨੇ ਜਣੇ ਹਿੰਦੀ ਬੋਲ ਰਹੇ।
ਨਹੀਂ ਨਹੀਂ ਭਈਆਂ ਨੂੰ ਸਭ ਰੋਕ ਲੈਂਦੇ ਸੀ ਵੀ ਇਹਨਾਂ ਕੋਲ ਕੀ ਪਤਾ ਮੋਟਰਸਾਈਕਲ ਚੋਰੀ ਦਾ ਹਿਸਾਬ ਇਹ ਭਰਾਵਾ ਇਹ ਵੀ ਛੱਡ ਦਿੱਤੇ ਨੇ।
ਹਾਂ। ਫਿਰ ਅੱਛਾ।
ਬਈ ਇਹ ਵੀ ਕੇਸ ਕੱਢ ਦਿੰਦੇ ਆ।
ਅੱਜ ਕੱਲ੍ਹ ਤਾਂ ਕੋਈ ਵੀ ਨਹੀਂ, ਜਿਹੜੇ ਜਾਣਦੇ ਸੀ ਕੋਈ ਨਹੀਂ ਖਲੋਤਾ ਸੀ ਟੋਲ ਤੇ, ਸਾਰੇ ਉਹੀ ਦੂਜੇ ਹੀ ਸੀ, ਜਗਰਾਉਂ ਵਾਲੇ ਸੀ, ਗੱਡੀ ਦੂਜੀ ਲੈ ਕੇ ਆਏ ਨੇ।
ਬਦਲ ਵੀ ਕਰਦੀ ਜਿਆਦੀ ਬਦਲੀ।
ਇੱਕ ਬੰਦ ਬਲੈਰੋ ਹੈਗੀ ਸੀ ਤੇ ਇੱਕ ਦੂਜੀ ਨਹੀਂ ਉਹ ਜਿਹੜੀ ਚਿੱਟੀਆਂ ਵਰਦੀਆਂ ਵਾਲੀ ਗੱਡੀ ਜਿਪਸੀ
ਹਾਂ, ਮੈਂ
ਇੱਥੇ ਇੱਥੇ ਵੀ ਚਿੱਟੀਆਂ ਵਰਦੀਆਂ ਨੇ ਬੱਸ ਸਟੈਂਡ ਕਰਦੇ।
ਨਹੀਂ, ਇੱਥੇ ਲਾਉਂਦੇ ਨਾਕਾ ਸ਼ਾਮ ਨੂੰ ਹੁਣ?
ਉਹ ਤਾਂ ਕੱਲ੍ਹ ਖੜੇ ਸੀ।
ਸ਼ਾਮ ਨੂੰ ਲਾਉਂਦੇ ਨਾਕਾ ਇੱਥੇ?
ਵੀਰੇ ਇਹਨਾਂ ਦਾ ਕੋਈ ਸਾਲਿਆਂ ਦਾ ਪਤਾ ਹੀ ਨਹੀਂ ਕਿਹੜੇ ਵੇਲੇ ਹੱਥ ਖੜ ਜਾਣ।
ਉਹ ਜੋ ਜਿਹੜੇ ਇੱਥੇ ਖੜੇ ਹੁੰਦੇ ਉਹ ਤਾਂ ਨਹੀਂ
ਹੁਣ ਹੁਣ ਇਹ ਸਿਆਪਾ ਇਹ ਗੱਲ ਦਾ, ਇੱਕ ਉਹ ਨਾ ਰੀਲ ਉੱਚੇ ਲਾਏ ਨੇ, ਉਹ ਨਾ ਪਿੱਛੇ ਹੱਟ ਤੇ ਖੜਦੇ ਨੇ, ਪਤਾ ਨਹੀਂ ਲੱਗਦਾ ਜਦੋਂ ਮੋਟਰਸਾਈਕਲ ਅੱਗੇ ਆਉਂਦੇ ਨੇ ਤਾਂ ਇਦਾਂ ਹੀ ਕਰਦੇ ਨੇ।
ਆਹੋ, ਉਹਲੇ ਖੜ ਜਾਂਦੇ ਆ।
ਹਾਂ।
ਸਿਆਪਾ ਪੈ ਜਾਂਦਾ
ਚੱਕ ਲੈ।
ਮੈਂ ਲਾਇਆ ਨਹੀਂ,
ਹੈਂ?
ਨਾ ਬੰਦਾ
ਮੈਂ ਲਾਇਆ ਨਹੀਂ।
ਲੈ
ਪਿਛਾਂ ਅੰਦਰ ਚ ਵੀ ਰਹਿ ਜਾਂਦਾ ਨਾ।
ਮੈਂ ਆਪਣੇ ਕੱਲ ਉੱਥੋਂ ਮੁੜ ਕੇ ਗਿਆ ਪੁਲ ਦੇ ਆਪਣੇ ਨਾਲੇ।
ਮੋਟਾ ਜਿਹਾ ਦੇ ਦੇ।
ਹਾਂ।
ਫਿਰ ਕੋਈ ਨਹੀਂ ਆਖਣਾ।
ਚਲੋ ਬਸ।
ਮੈਂ ਪਿੱਛੇ ਮੁੜ ਗਿਆ, ਮੈਂ ਕਿਹਾ ਇਸ ਵਾਰ
ਅੱਛਾ ਅੱਛਾ ਪਿੱਛੇ ਵਾਪਸ ਆ ਗਏ। ਅੱਜ ਦੋ ਕੁ ਦਿਨ ਤਾਂ ਜੀ ਪੜਾਸ ਹੀ ਨਹੀਂ ਪੈਣੀ, ਇੱਕ ਵੀ ਹੋਰ ਖੁੱਲ ਤੇ ਪਵੇ ਫਿਰ ਸੈਟਿੰਗ ਨਹੀਂ ਬਣੀ
ਹਾਂ, ਦੇ ਸਕਦਾ।
ਹੂੰ।
ਉਹਨਾਂ ਨੂੰ। ਫਿਰ ਹਾੜ ਅੱਜ ਉਧਰ ਉਧਰ ਸੌਣ ਦਾ ਪੱਖ ਜਿਹਾ ਪੈ ਜਾਣਾ, ਫਿਰ ਮੌਸਮ ਬਦਲਣਾ ਸ਼ੁਰੂ ਹੋ ਜਾਣਾ,
ਸੌਣ ਆ ਜਾਣਾ ਉਦੋਂ। ਹੂੰ।
ਫਿਰ ਚੱਲੇਗਾ।
ਦਿਨ ਘਟ ਜਾਣੇ ਨੇ, ਮੌਸਮ ਬਦਲ ਜਾਣਾ।
ਇੰਨੀ ਗਰਮੀ ਕਿਤੇ ਪਈ ਨਹੀਂ
ਬੜੀ ਗਰਮੀ ਫੂਲ ਆ ਗਿਆ ਜੀ।
ਜਿੰਨੀ ਹੁਣ ਗਰਮੀ ਪੈ ਗਈ ਭੈਣ ਚੋ। ਲੈਂਟਰ ਤਪਦੇ ਆ ਏਸੀਆਂ ਦਾ ਕਰਕੇ ਨਾ, ਤਾਪਮਾਨ ਜ਼ਿਆਦਾ ਵੱਧ ਗਿਆ।
ਇਸ ਲੱਗ ਬਹੁਤ ਹੈ।
ਹਾਂਜੀ। ਬਾਈ ਨੇ ਕਰਤਾ ਕੁੜਤਾ ਪਜਾਮਾ ਰੈਡੀ।